ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਤੇ ਉਮੀਦ ਆ ਕਿ ਤੁਸੀਂ ਸਾਰੇ ਆਪਣੀ ਡਿਊਟੀਆਂ ਨੂੰ ਇੰਜੋਏ ਕਰ ਰਹੇ ਹੋਵੋਗੇ। ਤੇ ਜਿੱਦਾਂ ਕਿ ਹੁਣ ਸਾਰਿਆਂ ਦੀਆਂ ਜਿਹੜੀਆਂ ਕਰੀਬ ਕਰੀਬ ਜੁਆਇਨਿੰਗਸ ਹੋ ਗਈਆਂ ਨੇ ਹਨਾ, ਤੇ ਜਿਹੜੇ ਸੀਗੇ ਆਪਣੇ ਕੋਡ ਆਫ ਕੰਡਕਟ ਵਾਲੇ, ਆਲਮੋਸਟ ਸਾਰਿਆਂ ਦੀਆਂ ਜਿਹੜੀਆਂ ਜੁਆਇਨਿੰਗਸ ਉਹ ਹੋ ਗਈਆਂ ਨੇ। ਕਈ ਨੇ ਜੁਆਇਨ ਨਹੀਂ ਵੀ ਕੀਤਾ, ਕਿਉਂਕਿ ਕਈ ਇਦਾਂ ਦੇ ਵੀ ਕੈਂਡੀਡੇਟਸ ਹੁੰਦੇ ਨੇ ਜਿੱਦਾਂ ਕਿ ਉਹਨਾਂ ਦੀ ਦੋ ਜਗ੍ਹਾ ਜਾਂ ਤਿੰਨ ਜਗ੍ਹਾ ਕੋਈ ਮਤਲਬ ਹੁੰ- ਹੋਈ ਹੁੰਦੀ ਹੈ, ਜਿੱਦਾਂ ਕਲੈਰੀਕਲ ਡਿਪਾਰਟਮੈਂਟ ਦੇ ਵਿੱਚ ਹੋ ਗਈ ਜਾਂ ਕੋਈ ਪਟਵਾਰੀ ਵਗੈਰਾ ਲੱਗ ਜਾਂਦਾ ਕੋਈ ਬੰਦਾ ਹਨਾ, ਵੀ ਇੱਕ ਤੋਂ ਜ਼ਿਆਦਾ ਜਿਹੜੀਆਂ ਮਤਲਬ ਉਹਦੇ ਕੋਲ ਓਪਰਚੁਨਿਟੀਜ਼ ਹੁੰਦੀਆਂ ਹਨਾ, ਤਾਂ ਉਹਨਾਂ ਨੇ ਨਹੀਂ ਵੀ ਜੁਆਇਨ ਕੀਤਾ ਹੋਊਗਾ। ਤਾਂ ਆਲਮੋਸਟ ਤੁਹਾਡੇ ਸਤਾਰਾਂ ਸੌ ਛਿਆਲੀ ਦੇ ਵਿੱਚੋਂ ਮੇਰੇ ਅਕੋਰਡਿੰਗ ਕਰੀਬ ਪੰਦਰਾਂ ਸੌ ਪੰਜਾਹ, ਸੋਲਾਂ ਸੌ ਦੇ ਕਰੀਬ ਜਿਹੜਾ ਹੈਗਾ ਉਹ ਜੁਆਇਨ ਕੀਤੇ ਨੇ। ਤੇ ਇਸ ਵਾਰ ਇਦਾਂ ਹੋਇਆ ਸੀ ਕਿ ਜਿਹੜਾ ਤੁਹਾਨੂੰ ਜੁਆਇਨਿੰਗ ਕਰਨ ਦਾ ਹਨਾ ਸਮਾਂ ਸੀ, ਉਹ ਤੀਹ ਦਿਨ ਦਾ ਦਿੱਤਾ ਗਿਆ ਸੀ, ਤੁਸੀਂ ਤੀਹ ਦਿਨ ਦੇ ਅੰਡਰ ਅੰਡਰ ਜਿਹੜਾ ਜੁਆਇਨ ਕਰ ਸਕਦੇ ਆ। ਪਰ ਸਾਡੇ ਵਾਰੀ ਨਹੀਂ ਇਦਾਂ ਹੋਇਆ ਸੀ, ਸਾਡੇ ਸਾਰਿਆਂ ਨੂੰ ਇੱਕੋ ਦਿਨ ਹੀ ਜੁਆਇਨਿੰਗ ਲੈਟਰ ਦਿੱਤੇ ਗਏ ਸੀ, ਕਿਉਂਕਿ ਸਾਡੇ ਵਾਰੀ ਕੋਡ ਆਫ ਕੰਡਕਟ ਦਾ ਕੋਈ ਚੱਕਰ ਇਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਸੀਗਾ, ਤੇ ਸਾਰਿਆਂ ਨੂੰ ਜਿਹੜੀ ਜੁਆਇਨਿੰਗ ਉਹ ਇਕੱਠੀ ਦੇ ਕੇ ਤੇ ਉਹ ਮਤਲਬ ਅੰਡਰ ਪੁਲਿਸ ਲਾਈਨ ਹੀ ਸਾਰਿਆਂ ਨੂੰ ਰੱਖਿਆ ਗਿਆ ਸੀਗਾ। ਤੇ ਇਸ ਵਾਰ ਡਿਫਰੈਂਸ ਇਹ ਵੀ ਹੋਇਆ ਕਿ ਜਿਹੜੇ ਨਵੇਂ ਮੁੰਡੇ ਕੁੜੀਆਂ ਹੈਗੇ ਆ ਹਨਾ, ਉਹਨਾਂ ਨੂੰ ਡਿਊਟੀਆਂ ਵਗੈਰਾ ਤੇ ਜਿੱਦਾਂ ਕਹਿੰਦੇ ਵੀ ਥਾਣੇ ਵਗੈਰਾ ਵੀ ਵੰਡਤੇ ਆ, ਠੀਕ ਆ। ਤੇ ਪਿਛਲੀ ਵਾਰ ਮਤਲਬ ਇਹ ਰੇਅਰ ਸੀਗਾ ਵੀ ਕਿਸੇ ਕਿਸੇ ਡਿਸਟ੍ਰਿਕਟ ਦੇ ਵਿੱਚ ਹੀ ਹੋਇਆ ਸੀਗਾ, ਪਰ ਇਸ ਵਾਰ ਕਰੀਬ ਕਰੀਬ ਸਾਰਿਆਂ ਜਿਹੜੀ ਡਿਸਟ੍ਰਿਕਟਸ ਹੈਗੀਆਂ ਉਹਨਾਂ ਨੂੰ ਸਾਰਿਆਂ ਨੂੰ ਥਾਣੇ ਅਲਾਟ ਕੀਤੇ ਵੀ ਤਾਂ ਕਿ ਇਹਨਾਂ ਨੂੰ ਜਿਹੜੀ ਆ ਮਹਿਕਮੇ ਬਾਰੇ ਜਿਹੜੀ ਹੈਗੀ ਆ ਨੌਲੇਜ ਉਹ ਹੁਣੇ ਤੋਂ ਹੀ ਪ੍ਰੋਵਾਈਡ ਕੀਤੀ ਜਾ ਸਕੇ। ਤੇ ਇਦਾਂ ਹੀ ਮੁੰਡੇ ਕੁੜੀਆਂ ਮਿਲਦੇ ਰਹਿੰਦੇ ਆ, ਤੇ ਜਦ ਮਿਲਦੇ ਆ ਬੜੀ ਖੁਸ਼ੀ ਹੁੰਦੀ ਆ ਕਿ ਠੀਕ ਆ ਵੀ ਤੁਸੀਂ ਸੰਤੁਸ਼ਟ ਹੋ, ਮਤਲਬ ਜੋ ਵੀ ਨੌਲੇਜ ਤੁਹਾਨੂੰ ਹੁਣ ਤੱਕ ਦਿੱਤੀ ਆ। ਔਰ ਕਈ ਹੈਗੇ ਮੁੰਡੇ ਕੁੜੀਆਂ ਜਿਹੜੇ ਕਿ ਨਾ ਦੂਰੋਂ ਦੇਖਦੇ ਤਾਂ ਰਹਿੰਦੇ ਆ ਵੀ ਬੁਲਾਉਣ ਤੋਂ ਝਿਜਕਦੇ ਆ ਵੀ ਬੁਲਾਈਏ ਕਿ ਕਿਵੇਂ ਕਰੀਏ ਹਨਾ, ਵੀ ਪਤਾ ਨਹੀਂ ਕਿੱਦਾਂ ਦਾ ਨੇਚਰ ਹੋਊਗਾ, ਕਿੱਦਾਂ ਦਾ ਨਹੀਂ ਹੋਊਗਾ। ਮਤਲਬ ਲੁੱਕ ਵਾਈਜ਼ ਦੇਖ ਕੇ ਕਈ ਮੈਨੂੰ ਪਰਸਨਲੀ ਵੀ ਕਹਿ ਜਾਂਦੇ ਵੀ ਸਰ ਤੁਹਾਡੀ ਲੁੱਕ ਦੇਖ ਕੇ ਡਰ ਵੀ ਲੱਗਦਾ ਤੁਹਾਨੂੰ ਬੁਲਾਉਣ ਤੋਂ। ਤੇ ਕੋਈ ਐਦਾਂ ਦੀ ਕੋਈ ਗੱਲ ਨਹੀਂ, ਕੋਈ ਇਸ਼ੂ ਨਹੀਂ ਹੈਗਾ ਇਦਾਂ ਦਾ। ਤੁਸੀਂ ਜਦੋਂ ਜਿਹੜੇ ਮੈਨੂੰ ਮਤਲਬ ਕਿ ਫੋਲੋ ਕਰਦੇ ਆ, ਜਿਹੜੇ ਵੀਡੀਓਜ਼ ਵਗੈਰਾ ਦੇਖਦੇ ਆ, ਤਾਂ ਜਿੱਦਾਂ ਮੈਂ ਵੀਡੀਓ 'ਚ ਨੌਲੇਜ ਦਿੰਦਾ, ਮੈਂ ਇਦਾਂ ਦਾ ਹੀ ਮਤਲਬ ਕੋਈ ਉਹ ਨਹੀਂ ਵੀ ਅੰਦਰੋਂ ਹੋਰ ਤੇ ਬਾਹਰੋਂ ਹੋਰ ਆ, ਠੀਕ ਹੈ। ਬਸ ਲੁੱਕ ਮਹਿਕਮੇ ਦੀ ਕੁਛ ਇਦਾਂ ਦੀ ਆ ਹੁਣ ਬਣਾ ਲਈ ਆ, ਜਾਂ ਸੀ ਕੁਛ ਇਦਾਂ ਦੀ ਪਹਿਲਾਂ, ਕੁਛ ਹੋਰ ਜ਼ਿਆਦਾ ਜਿਵੇਂ ਕਹਿ ਸਕਦੇ ਹਾਂ ਸ਼ਾਰਪ ਹੋ ਗਈ ਆ, ਤਾਂ ਖੁਸ਼ੀ ਹੁੰਦੀ ਆ, ਠੀਕ ਹੈ। ਤੁਸੀਂ ਬੁਲਾਇਆ ਕਰੋ, ਠੀਕ ਹੈ। ਹੁਣ ਮੈਨੂੰ ਨਹੀਂ ਪਤਾ ਵੀ ਤੁਸੀਂ ਮਤਲਬ ਕਿ ਵੀ ਕਈ ਵਾਰੀ ਨਹੀਂ ਪਤਾ ਲੱਗਦਾ ਵੀ ਕੌਣ ਜਾਣਦਾ ਕੌਣ ਨਹੀਂ ਜਾਣਦਾ। ਵੈਸੇ ਮੋਸਟਲੀ ਤੁਸੀਂ ਸਾਰੇ ਵੀਡੀਓਜ਼ ਦੇਖਦੇ ਹੋ, ਪਚਾਨਵੇਂ ਪਰਸੈਂਟ ਤਾਂ ਦੇਖਦੇ ਹੀ ਆ, ਠੀਕ ਆ। ਔਰ ਕਈਆਂ ਨੂੰ ਕਈ ਨਹੀਂ ਵੀ ਜਾਣਦੇਗੇ, ਬਟ ਜਿਹੜੇ ਜਾਣਦੇ ਆ, ਜਦੋਂ ਕਿਤੇ ਗੇੜਾ ਵੱਜਦਾ ਹਨਾ ਪੁਲਿਸ ਲਾਈਨ 'ਚ ਜਾਂ ਕਿਤੇ ਮੈਂ ਕਿਤੇ ਹੋਰ ਹੁੰਦਾ, ਤਾਂ ਜ਼ਰੂਰ ਬੁਲਾਇਆ ਕਰੋ ਯਾਰ, ਤਾਂ ਖੁਸ਼ੀ ਹੁੰਦੀ ਆ ਤੁਹਾਨੂੰ ਮਿਲ ਕੇ ਜੋ ਤੁਸੀਂ ਬੁਲਾਉਂਦੇ ਹੋ, ਠੀਕ ਆ। ਕਈ ਮੁੰਡੇ ਕੁੜੀਆਂ ਬੁਲਾਉਂਦੇ, ਮੈਂ ਇਹ ਨਹੀਂ ਕਹਿੰਦਾ ਬਿਲਕੁਲ ਨਹੀਂ ਬੁਲਾਉਂਦੇ ਕਿ ਬੁਲਾਉਂਦੇ ਆ। ਅੱਜ ਦੋ ਮੁੰਡੇ ਪੁਲਿਸ ਲਾਈਨ ਮਿਲੇ ਸੀਗੇ ਤੇ ਮੇਰੇ ਪੱਗ ਨਹੀਂ ਬੰਨੀ ਸੀ ਉਦੋਂ, ਤੇ ਮੈਨੂੰ ਪਛਾਣ ਕੇ ਕਹਿੰਦੇ ਤੁਸੀਂ ਪ੍ਰਿੰਸਪ੍ਰੀਤ ਸਰ ਹੀ ਹੋ ਨਾ? ਮੈਂ ਕਿਹਾ ਹਾਂਜੀ ਹਾਂਜੀ। ਤੇ ਕਹਿ ਰਹੇ ਸੀ ਵੀ ਅਸੀਂ ਦੇਖ ਤਾਂ ਲਿਆ ਸੀ ਵੀ ਅਸੀਂ ਪਛਾਣ ਕਰ ਰਹੇ ਸੀ ਵੀ ਸ਼ਾਇਦ ਕੋਈ ਹੋਰ ਨਾ ਹੋਵੇ। ਕੋਈ ਗੱਲ ਨਹੀਂ ਆ, ਤੁਸੀਂ ਬੁਲਾਇਆ ਕਰੋ, ਠੀਕ ਆ।
ਜਦੋਂ ਆਹਮੋ ਸਾਹਮਣੇ ਹੁੰਦੇ ਆ, ਠੀਕ ਆ, ਕਈ ਵਾਰੀ ਕਈ ਹੈਗੇ ਸਟੂਡੈਂਟ ਹੈਗੇ ਜਿੱਦਾਂ ਦੇ ਹਨਾ, ਮਤਲਬ ਕਿ ਖਿੜੇ ਮੱਥੇ ਮਿਲਦੇ ਆਗੇ, ਬਹੁਤ ਖੁਸ਼ੀ ਹੁੰਦੀ ਆ ਜਦੋਂ ਐਪਰੀਸ਼ੀਏਟ ਕਰਦੇ ਹੋ, ਸਰ ਤੁਹਾਡੀਆਂ ਵੀਡੀਓਜ਼ ਦੇਖ ਦੇਖ ਕੇ ਅਸੀਂ ਇੱਥੋਂ ਤੱਕ ਗਾਈਡ ਹੋਏ ਆ, ਠੀਕ ਆ, ਅੱਗੇ ਵੀ ਸਾਨੂੰ ਇਦਾਂ ਹੀ ਜਾਣਕਾਰੀ ਦਿੰਦੇ ਰਹੋ। ਤਾਂ ਮੈਂ ਅੱਗੋਂ ਇਹੀ ਕਹਿਣਾ ਹੁੰਦਾ ਵੀ ਜਿੰਨੀ ਕੁ ਜਾਣਕਾਰੀ ਮੈਨੂੰ ਹੈਗੀ ਸੀਗੀ ਜਾਂ ਹੁਣ ਤੱਕ ਹੈਗੀ ਹੈ ਮੇਰੇ ਕੋਲੇ, ਮੈਂ ਸਾਰੀ ਤੁਹਾਨੂੰ ਪ੍ਰੋਵਾਈਡ ਕੀਤੀ ਆ ਹੁਣ ਤੱਕ। ਜੋ ਵੀ ਅੱਗੇ ਮੈਨੂੰ ਨੌਲੇਜ ਹੋਊਗੀ, ਜਿਵੇਂ ਜਿਵੇਂ ਗੇਨ ਮੈਨੂੰ ਹੁੰਦਾ ਜਾਊਗਾ, ਮੈਂ ਤੁਹਾਨੂੰ ਉੱਦਾਂ ਉੱਦਾਂ ਉਹ ਜਾਣਕਾਰੀ ਦਿੰਦਾ ਜਾਊਂਗਾ। ਤੇ ਬਸ ਇਹੀ ਚੀਜ਼ ਆ ਵੀ ਯਾਰ ਜ਼ਰੂਰ ਮਿਲਿਆ ਕਰੋ, ਖੁਸ਼ੀ ਹੁੰਦੀ ਆ ਮਿਲ ਕੇ, ਠੀਕ ਹੈ। ਤੇ ਕਾਫੀ ਮੈਨੂੰ ਜਦੋਂ ਮਿਲਦੇ ਆ ਮੁੰਡੇ ਕੁੜੀਆਂ, ਤੇ ਮੈਨੂੰ ਟੌਪਿਕਸ ਤੇ ਵੀ ਕਈ ਵਾਰੀ ਵੀਡੀਓਜ਼ ਬਣਾਉਣ ਨੂੰ ਕਹਿੰਦੇ ਵੀ ਸਰ ਕੋਈ ਟੌਪਿਕ, ਮਤਲਬ ਸਾਡੇ ਆਹ ਵਾਲੇ ਇਸ਼ੂਜ਼ ਚੱਲ ਰਹੇ ਨੇ, ਜਿੱਦਾਂ ਕਿ ਤੁਸੀਂ ਦੱਸਿਆ ਸੀ ਅਸੀਂ ਪੁਲਿਸ ਲਾਈਨ ਦੇ ਵਿੱਚ ਇੱਦਾਂ ਰਵਾਂਗੇ, ਸਾਡੀ ਪ੍ਰੀ ਟ੍ਰੇਨਿੰਗ ਸ਼ੁਰੂ ਹੋਊਗੀ। ਤੇ ਮੈਂ ਮੋਸਟਲੀ ਪਹਿਲਾਂ ਹੀ ਪੁੱਛਦਾ ਹੁੰਦਾ ਵੀ ਡਿਊਟੀਆਂ ਕਿੱਦਾਂ ਚੱਲਦੀਆਂ, ਠੀਕ ਹੈ, ਕਿਉਂਕਿ ਤੁਸੀਂ ਕਹਿੰਦੇ ਸੀ ਨਾ ਵੀ ਸਾਡੀ ਜੁਆਇਨਿੰਗ ਕਰਾਓ, ਕੋਈ ਗੱਲ ਨਹੀਂ ਡਿਊਟੀਆਂ ਕਰ ਲਾਂਗੇ। ਤਾਂ ਮੇਰਾ ਸਭ ਤੋਂ ਪਹਿਲਾਂ ਕੁਐਸਚਨ ਇਹੀ ਹੁੰਦਾ, ਜੋ ਵੀ ਕੋਈ ਮੁੰਡੇ ਮਿਲਦੇ, ਕੁੜੀਆਂ ਜੋ ਵੀ ਮਿਲਦੇ ਹੈਗੇ ਆ, ਤਾਂ ਮੈਂ ਇਹੀ ਪੁੱਛਦਾ ਹੁੰਦਾ ਵੀ ਡਿਊਟੀ ਦਾ ਕੀ ਹਾਲ ਆ, ਡਿਊਟੀ ਕਿੱਦਾਂ ਚੱਲਦੀ ਆ। ਤੇ ਫਿਰ ਜਦੋਂ ਡਿਊਟੀ ਬਾਰੇ ਦੱਸਦੇ ਵੀ ਠੀਕ ਆ ਜੀ ਵਧੀਆ ਚੱਲਦੀ ਆ, ਬਸ ਘਰੇ ਜਾਣ ਨੂੰ ਨਹੀਂ ਮਿਲਦਾ, ਤਾਂ ਮੈਂ ਇਹੀ ਗੱਲ ਕਹਿੰਦਾ ਹੁੰਦਾ ਵੀ ਕੋਈ ਗੱਲ ਨਹੀਂ, ਘਰੇ ਵੀ ਜਾਓਗੇ ਸਭ ਕੁਝ ਹੋਊਗਾ, ਪਰ ਡਿਊਟੀ ਨੂੰ ਪਹਿਲ ਦੇਣੀ ਆ ਹੁਣ, ਠੀਕ ਆ। ਪਹਿਲਾਂ ਤੁਸੀਂ ਜੁਆਇਨਿੰਗ ਨੂੰ ਪਹਿਲ ਦਿੱਤੀ ਸੀ ਨਾ ਵੀ ਅਸੀਂ ਜੁਆਇਨਿੰਗ ਸਾਨੂੰ ਦਵਾਓ ਜਲਦੀ ਤੋਂ ਜਲਦੀ, ਸਾਡੀ ਮਤਲਬ ਕਿ ਜੁਆਇਨਿੰਗ ਦਵਾਓ ਤੇ ਅਸੀਂ ਡਿਊਟੀਆਂ ਕਰਨ ਲਈ ਤਿਆਰ ਹਾਂ। ਤੇ ਹੁਣ ਡਿਊਟੀ ਤੋਂ ਭੱਜਣਾ ਨਹੀਂਗਾ। ਮੈਂ ਹਰੇਕ ਵੀਡੀਓ 'ਚ ਇਹੀ ਕਹਿੰਦਾ ਹੁੰਦਾ, ਅੱਗੇ ਵੀ ਕਹਿੰਦਾ ਰਹੂੰਗਾ ਵੀ ਐਬਸੈਂਟ ਨਹੀਂ ਹੋਣਾਗਾ, ਠੀਕ ਆ। ਜੇ ਤੁਸੀਂ ਘਰ ਵੀ ਜਾਣਾ ਪੁੱਛ ਕੇ ਜਾਓ, ਦੱਸ ਕੇ ਜਾਓ, ਪਰ ਇਹ ਗੱਲ ਨਹੀਂ ਵੀ ਤੁਸੀਂ ਬਿਨਾਂ ਦੱਸੇ ਚੱਲ ਗਏ, ਪਿੱਛੋਂ ਗਿਣਤੀ ਹੋ ਗਈ, ਠੀਕ ਆ, ਤੇ ਫਿਰ ਤੁਸੀਂ ਐਬਸੈਂਟ ਪਾਏ ਗਏ, ਫਿਰ ਕੋਈ ਉਸ ਮਤਲਬ ਉਸ ਚੀਜ਼ ਦਾ ਸਵਾਦ ਨਹੀਂ ਰਹਿ ਜਾਂਦਾ ਗਾ, ਠੀਕ ਆ। ਤੇ ਇਸ ਕਰਕੇ ਬੈਟਰ ਆ ਕਿ ਤੁਸੀਂ ਆਪਣੀਆਂ ਡਿਊਟੀਆਂ ਵੀ ਵਧੀਆ ਕਰਨੀਆਂ ਤੇ ਰੈਸਟ ਤੁਹਾਡਾ ਹੱਕ ਆ, ਠੀਕ ਆ, ਤੁਸੀਂ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਮੈਂ ਥਾਣੇ ਵੀ ਮੈਂ ਗਿਆ ਸੀਗਾ, ਹੋ ਗਏ ਤਿੰਨ ਚਾਰ ਦਿਨ, ਜਿੱਥੇ ਮੈਂ ਪਹਿਲਾਂ ਥਾਣੇ, ਥਾਣਾ ਰਾਮਾ ਮੰਡੀ ਜਲੰਧਰ ਵਾਲੇ ਖਾਸ ਕਰਕੇ ਮੁੰਡੇ ਮਿਲਦੇ ਆ, ਠੀਕ ਆ, ਸਤਿ ਸ਼੍ਰੀ ਅਕਾਲ ਬੁਲਾਉਂਦੇ ਆ, ਹੈਂਡਸ਼ੇਕ ਕਰਦੇ ਆ, ਖੁਸ਼ੀ ਹੁੰਦੀ ਆ। ਤੇ ਉਹਨਾਂ ਨੇ ਵੀ ਇਹੀ ਗੱਲ ਕਹੀ, ਮੈਂ ਪਹਿਲਾਂ ਇਹੀ ਪੁੱਛਿਆ, ਮੈਂ ਕਿਹਾ ਡਿਊਟੀ ਦਾ ਕੀ ਹਾਲ ਆ, ਡਿਊਟੀ ਕਿੱਦਾਂ ਚੱਲਦੀ ਆ? ਬਸ ਜੀ ਕਹਿੰਦੇ ਚੱਲੇ ਆ, ਰੂਟ ਡਿਊਟੀ ਲੱਗੀ ਹੋਈ ਆ, ਸੀਐਮ ਸਾਹਿਬ ਆ ਰਹੇ ਨੇ। ਤੇ ਚਲੋ ਵਧੀਆ ਗੱਲ ਆ, ਮੈਂ ਕਿਹਾ ਕਰ ਰਹੇ ਹੋ ਇੰਜੋਏ, ਮੈਂ ਕਿਹਾ ਇੰਜੋਏ ਕਰਨੀ ਆ, ਡਿਊਟੀ ਇੰਜੋਏ ਕਰਨੀ ਆ, ਬੋਝ ਨਹੀਂ ਸਮਝਣਾ ਹੈਗਾ। ਤੇ ਕਹਿੰਦੇ ਨਹੀਂ ਜੀ ਵਧੀਆ ਇੰਜੋਏ ਕਰ ਰਹੇ ਆ, ਕਹਿੰਦੇ ਬਸ ਵਧੀਆ। ਮੈਂ ਕਿਹਾ ਵੀ ਮਹਿਕਮਾ ਕਿੱਦਾਂ ਲੱਗਿਆ? ਵਧੀਆ ਲੱਗਿਆ ਜੀ। ਤਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ ਮਹਿਕਮਾ। ਚਲੋ ਠੀਕ ਆ, ਤੁਸੀਂ ਹਜੇ ਫਰੈਸ਼ਰ ਆ, ਤੁਹਾਨੂੰ ਹਜੇ ਕੁਛ ਇੰਨੀ ਜ਼ਿਆਦਾ ਨੌਲੇਜ ਨਹੀਂ ਹੈਗੀ, ਠੀਕ ਹੈ। ਤੇ ਬਸ ਗੱਲ ਉਹੀ ਹੈ ਵੀ ਸਿਰ ਤੇ ਬੋਝ ਨਹੀਂ ਲੈਣਾ ਹੈਗਾ ਕਿਸੇ ਵੀ ਚੀਜ਼ ਦਾ, ਕਿਉਂਕਿ ਤੁਸੀਂ ਦਿੱਕ ਸਿੱਖਣਾ ਹਜੇ, ਠੀਕ ਹੈ। ਨਵਿਆਂ ਨੂੰ ਮਤਲਬ ਕਿ ਇਹ ਹੁੰਦੀ ਆ ਵੀ ਅਸੀਂ ਨਾਕਿਆਂ ਦੇ ਬਾਰੇ ਸਾਨੂੰ ਜਾਣਕਾਰੀ ਹੋਵੇ ਜਾਂ ਰੂਟ ਡਿਊਟੀ ਕਿੱਦਾਂ ਲੱਗਦੀ ਆ, ਤਾਂ ਉਹ ਚੀਜ਼ ਤੁਸੀਂ ਮਤਲਬ ਕਿ ਗੇਨ ਕਰਨੀ ਆ ਆਪਣੇ ਸੀਨੀਅਰਸ ਨੂੰ ਦੇਖ ਕੇ। ਜਿਵੇਂ ਅਸੀਂ ਮਤਲਬ ਕਿ ਥੋੜ੍ਹੇ ਥੋੜ੍ਹੇ ਸੀਨੀਅਰ ਜਾਂ ਜ਼ਿਆਦਾ ਹੀ ਨਹੀਂ ਗੇ, ਦੋ ਢਾਈ ਸਾਲ ਸੀਨੀਅਰ ਤੁਹਾਡੇ ਤੋਂ, ਤੇ ਜਿਹੜੇ ਸਾਡੇ ਸੀਨੀਅਰ ਆ ਉਹਨਾਂ ਤੋਂ ਵੀ ਉਹਨਾਂ ਦੇ ਕੋਲ ਬੈਠੋ, ਠੀਕ ਆ। ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਬਾਰਾਂ ਵਾਲੇ ਮੁੰਡੇ ਹੈਗੇ ਆ, ਹਨਾ। ਤੇ ਅਸੀਂ ਮਤਲਬ ਕਿ ਆਪਣੇ ਸੀਨੀਅਰਸ ਤੋਂ ਅਸੀਂ ਸਿੱਖ ਰਹੇ ਹਾਂ, ਠੀਕ ਆ, ਤੁਸੀਂ ਆਪਣੇ ਸੀਨੀਅਰਸ ਤੋਂ ਸਿੱਖਣਾ। ਜ਼ਿੰਦਗੀ ਦੇ ਵਿੱਚ ਸਿੱਖਦੇ ਰਹਿਣਾ ਹੀ ਜ਼ਿੰਦਗੀ ਜਿਵੇਂ ਕਹਿ ਸਕਦੇ ਇੱਕ ਸੰਘਰਸ਼ ਆ, ਜਿਹਦੇ ਵਿੱਚ ਬੰਦਾ ਲਗਾਤਾਰ ਮਿਹਨਤ ਕਰਦਾ ਰਹਿੰਦਾ, ਸਿੱਖਦਾ ਰਹਿੰਦਾ, ਹਨਾ।
ਤੇ ਕਾਫੀ ਸਾਰੇ ਜਿਹੜੇ ਕੁਐਸਚਨ ਮੈਨੂੰ ਹੁਣ ਵੀ ਕਈ ਵਾਰੀ ਮੁੰਡੇ ਕੁੜੀਆਂ ਮਿਲਦੇ ਆ, ਖਾਸ ਕਰਕੇ ਮੁੰਡੇ ਜ਼ਿਆਦਾ ਮੈਨੂੰ ਮਿਲਦੇ ਆ, ਕੁੜੀਆਂ ਤਾਂ ਸੰਗਦੀਆਂ ਵਿਚਾਰੀਆਂ, ਬੁਲਾਉਂਦੀਆਂ ਨਹੀਂ ਗੀਆਂ ਹਨਾ, ਤੇ ਡਰ ਜਾਂਦੀਆਂ ਜਿਵੇਂ ਕਹਿ ਸਕਦੇ। ਮੈਂ ਇਹੀ ਗੱਲ ਕਹੂੰਗਾ ਵੀ ਡਰ ਜਾਂਦੀਆਂ ਵੀ ਲੁੱਕ ਦੇਖ ਕੇ, ਬਟ ਇਦਾਂ ਦੀ ਕੋਈ ਗੱਲ ਨਹੀਂ ਗੀ, ਠੀਕ ਆ। ਤੁਸੀਂ ਮਤਲਬ ਜਿਵੇਂ ਕਹਿ ਸਕਦੇ ਬੱਚਿਆਂ ਵਰਗੇ ਕਹਿ ਸਕਦੇ ਆ ਤੁਸੀਂ, ਠੀਕ ਹੈ, ਵੀ ਕਿਉਂਕਿ ਤੁਸੀਂ ਹਜੇ ਮਹਿਕਮੇ ਦੇ ਵਿੱਚ ਬੱਚੇ ਆ, ਠੀਕ ਆ। ਅਸੀਂ ਚਲੋ ਕਾਫੀ ਕੁਝ ਸਿੱਖ ਲਿਆ ਗਾ, ਤੁਹਾਨੂੰ ਹਜੇ ਕੁਝ ਨਹੀਂ ਪਤਾ, ਠੀਕ ਆ। ਟ੍ਰੇਨਿੰਗ ਕਰੋਗੇ, ਟ੍ਰੇਨਿੰਗ ਤੋਂ ਬਾਅਦ ਤੁਹਾਨੂੰ ਸਭ ਕੁਝ ਪਤਾ ਲੱਗੂਗਾ। ਕੋਈ ਗੱਲ ਨਹੀਂ, ਜੋ ਤੁਹਾਡੇ ਮਨ 'ਚ ਡਾਊਟ ਹੁੰਦਾ ਰੋਕ ਕੇ, ਕਈ ਵਾਰੀ ਮੈਂ ਹੁਣ ਚੱਲਾ ਜਾਂਦਾ ਹੁੰਦਾ ਨਾ, ਜਾਂ ਬਾਈਕ ਤੇ ਹੁੰਦਾ ਤਾਂ ਰੋਕ ਲਿਆ ਕਰੋ, ਕੋਈ ਗੱਲ ਨਹੀਂ, ਕੋਈ ਵੱਡਾ ਇਸ਼ੂ ਨਹੀਂ ਗਾ, ਕੋਈ ਮੈਂ ਕੋਈ ਰੱਬ ਨਹੀਂ ਗਾ ਵੀ ਮਤਲਬ ਵੀ ਹਨਾ ਤੁਸੀਂ ਮੈਨੂੰ ਰੋਕ ਨਹੀਂ ਸਕਦੇਗੇ, ਤੁਸੀਂ ਮੈਨੂੰ ਖੜਾ ਨਹੀਂ ਸਕਦੇ, ਬੁਲਾ ਲਿਆ ਕਰੋ, ਕੋਈ ਗੱਲ ਨਹੀਂ। ਜਿੰਨਾ ਟਾਈਮ ਮੈਂ ਦੇ ਸਕਦਾ, ਠੀਕ ਹੈ, ਰੁਕ ਕੇ ਖੜ ਕੇ, ਕੋਈ ਗੱਲ ਨਹੀਂ, ਮੈਂ ਜ਼ਰੂਰ ਤੁਹਾਨੂੰ ਮਤਲਬ ਕਿ ਦੱਸ ਕੇ ਜਾਊਂਗਾ ਜੋ ਵੀ ਤੁਸੀਂ ਕੋਈ ਪੁੱਛੋਗੇ। ਤੇ ਮੈਨੂੰ ਮੁੰਡੇ ਜ਼ਿਆਦਾਤਰ ਕੁਐਸਚਨ ਇਹ ਪੁੱਛ ਰਹੇ ਨੇ ਅੱਜ ਕੱਲ੍ਹ, ਕਾਫੀ ਡਿਸਟ੍ਰਿਕਟ ਦੇ ਮੁੰਡੇ ਹੈਗੇ ਆ, ਠੀਕ ਆ, ਮੈਨੂੰ ਕਮੈਂਟਸ ਵਗੈਰਾ ਦੇ ਵਿੱਚ ਵੀ ਇਹ ਚੀਜ਼ ਆਉਂਦੀ ਕਿ ਵੀ ਸਾਡੇ ਜਿਹੜੇ ਅਕਾਊਂਟ ਤਾਂ ਖੁੱਲ੍ਹ ਗਏ ਆ, ਠੀਕ ਆ, ਪੁਲਿਸ ਲਾਈਨ ਦੇ ਵਿੱਚ ਜਿਹੜੇ ਸਾਡੇ H D F C ਦੇ ਅਕਾਊਂਟ ਖੁੱਲ੍ਹ ਗਏ ਆ, ਸਾਡੇ I D card ਵੀ ਬਣ ਰਹੇ ਨੇ, ਕਈਆਂ ਦੇ ਬਣ ਕੇ ਆ ਗਏ ਨੇ, ਕਿਉਂਕਿ ਇਸ ਵਾਰ ਜੁਆਇਨਿੰਗ ਸ਼ਫਲਿੰਗ ਜਿਹੀ ਹੋਈ ਹੈ ਨਾ, ਵੀ ਮਤਲਬ ਕੁਛ ਕੁ ਪਹਿਲਾਂ ਜੁਆਇਨ ਹੋ ਗਏ, ਕੁਛ ਕੁ ਬਾਅਦ ਦੇ ਵਿੱਚ ਜੁਆਇਨ ਹੋਏ ਆ, ਤੇ ਅਸਲ ਦੇ ਵਿੱਚ ਤਾਂ ਕਰਕੇ ਥੋੜ੍ਹਾ ਜਿਵੇਂ ਕਹਿ ਸਕਦੇ ਅੱਗੇ ਪਿੱਛੇ ਜੇ ਹੋਇਆ ਪਿਆ ਕੰਮ, ਨਹੀਂ ਤਾਂ ਸਾਡੇ ਵਾਰੀ ਤਾਂ ਸਾਰਿਆਂ ਦੇ ਇਕੱਠੇ ਬਣ ਗਏ ਸੀਗੇ, ਠੀਕ ਆ। ਹੁਣ ਜਿਨ੍ਹਾਂ ਦੀ ਸੋਲਾਂ ਤਰੀਕ ਨੂੰ ਜੁਆਇਨਿੰਗ, ਮਤਲਬ ਸੋਲਾਂ ਨੂੰ ਜੁਆਇਨ ਹੋਏ ਆ, ਸੋਲਾਂ ਨੂੰ ਮਿਲੇ ਜੁਆਇਨਿੰਗ ਲੈਟਰ, ਉਹਨਾਂ ਦੇ I D card ਪਹਿਲਾਂ ਅਪਲਾਈ ਹੋ ਗਏ, ਪਹਿਲਾਂ ਬਣ ਗਏ ਆ, ਠੀਕ ਆ। ਕਈਆਂ ਦੇ ਲੇਟ ਹੁਣ ਜਿੱਦਾਂ ਲੇਟ ਹਜੇ ਤੱਕ ਕਈ ਜੁਆਇਨਿੰਗ ਕਰ ਰਹੇ ਨੇ, ਠੀਕ ਆ। ਪੰਦਰਾਂ ਸੋਲਾਂ ਤਰੀਕ ਤੱਕ ਤੁਹਾਨੂੰ ਮਤਲਬ ਇਹ ਹੈਗੀ ਉਹ ਛੋਟ ਵੀ ਤੁਹਾਨੂੰ ਇੱਕ ਮਹੀਨੇ ਦਾ ਟਾਈਮ ਮਿਲਿਆ ਸੀਗਾ, ਤੇ ਉਹ ਤੁਸੀਂ ਜੁਆਇਨਿੰਗ ਜਿਹੜੇ ਰਹਿ ਗਏ ਯਾਰ ਕਰ ਲਓ ਜੁਆਇਨਿੰਗ, ਤਾਂ ਕਿ ਤੁਹਾਡੀ ਜਿਹੜੀ ਪੇ ਆ ਉਹ ਸ਼ੁਰੂ ਹੋ ਜੇ, ਹਨਾ। ਤੇ ਆਪਾਂ ਗੱਲ ਉਹੀ ਕਰ ਰਹੇ ਸੀ ਕੁਐਸਚਨਾਂ ਦੇ ਬੇਸ ਤੇ ਵੀ ਜਿਹੜੇ ਮੈਨੂੰ ਮੁੰਡੇ ਕੁੜੀਆਂ ਪੁੱਛਦੇ ਹੈਗੇ ਆ, ਉਹ ਧਿਆਨ ਨਾਲ ਸੁਣਿਓ ਵੀ ਜਿਹੜੇ ਤੁਹਾਡੇ H D F C ਦੇ ਅਕਾਊਂਟ ਖੁੱਲ੍ਹ ਗਏ ਆ ਤੇ ਉਹ ਤੁਹਾਡੇ ਸੈਲਰੀ ਅਕਾਊਂਟ ਆ, ਠੀਕ ਆ, ਉਹ ਜ਼ੀਰੋ ਬੈਲੈਂਸ ਤੇ ਨੇ, ਤੁਹਾਨੂੰ ਨਾਲ ਦੀ ਨਾਲ ਜਿਹੜਾ ਏ ਟੀ ਐਮ ਕਾਰਡ ਹੈਗਾ ਔਨ the spot ਮਿਲੇ ਆ, ਹਨਾ, ਜਿੱਦਾਂ ਉਹਦੇ ਵਿੱਚ ਪਾਸਬੁੱਕ ਵੀ ਆ ਤੇ ਆਪਣਾ ਚੈੱਕ ਬੁੱਕ ਵੀ, ਸਭ ਕੁਝ ਤੁਹਾਨੂੰ ਮਤਲਬ ਉਹ ਦੇਤਾ ਹੈਗਾ। ਤੇ I D card ਤੁਸੀਂ ਅਪਲਾਈ ਕੀਤੀ ਜਿਹੜੇ ਕਿ ਕਰੀਬ ਵਿਦਇਨ ਵਨ ਵੀਕ ਜਾਂ ਕਈ ਵਾਰੀ ਦਸ ਤੋਂ ਪੰਦਰਾਂ ਦਿਨ ਵੀ ਲੱਗ ਜਾਂਦੇ ਜੇ ਜ਼ਿਆਦਾ ਮਤਲਬ ਗੈਦਰਿੰਗ ਹੋਵੇ ਹਨਾ ਕੈਂਡੀਡੇਟਸ ਦੀ, ਤੇ ਉਹ ਤੁਹਾਡੇ ਬਣ ਜਾਣੇ, ਉਹ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਕਈ ਵਿੱਚ ਕਈ ਵਾਰੀ ਨਾ ਇੱਦਾਂ ਵੀ ਹੁੰਦਾ ਵਾ ਵੀ ਉਹ ਵਿੱਚ ਹੋ ਜਾਂਦੀ ਹੈ ਆਪਣੀ ਮਿਸਟੇਕ ਹੋ ਜਾਂਦੀ ਆ, ਤੇ ਉਹ ਧਿਆਨ ਨਾਲ ਆਪਣੀ ਚੈੱਕ ਕਰਵਾ ਲਿਓ, ਕਿਉਂਕਿ ਇੱਕ ਵਾਰ ਜੋ ਚੀਜ਼ ਮਹਿਕਮੇ ਦੇ ਵਿੱਚ ਚੜ੍ਹ ਗਈ ਫਿਰ ਤੁਹਾਡਾ ਉਹੀ ਨਾਂ ਬੋਲੀ ਜਾਣਾ, ਉਹੀ ਤੁਹਾਡਾ ਐਡਰੈਸ ਵਗੈਰਾ ਜੋ ਵੀ ਹੈਗਾ, ਮਤਲਬ ਫਾਦਰ ਦਾ ਨੇਮ ਹੋ ਗਿਆ ਜਾਂ ਮਤਲਬ ਗਲੀ ਨੰਬਰ, ਮਕਾਨ ਨੰਬਰ ਜੋ ਵੀ ਹੈਗਾ ਉਹ ਪੂਰਾ ਐਕੂਰੇਟ ਹੋਣਾ ਚਾਹੀਦਾ ਹੈਗਾ। ਇਹ ਨਾ ਹੋਵੇ ਕਿਤੇ ਕਿ ਤੁਸੀਂ ਕਹਿ ਦੋ ਚੱਲ ਕੋਈ ਗੱਲ ਨਹੀਂ, ਇਹ ਤਾਂ ਨੋਰਮਲ ਆ, ਮਤਲਬ ਹਨਾ ਹੈਗਾ I D card. I D card ਉਹ ਆਪਣਾ ਇੱਕ ਆਪਣੀ ਪਹਿਚਾਣ ਆ, ਠੀਕ ਆ। ਉਸ ਤੋਂ ਬਾਅਦ ਬੈਂਕ ਦੇ ਵਿੱਚ ਤੁਸੀਂ ਨੋਮੀਨੀ ਵਗੈਰਾ ਦਿੰਦੇ ਆਪਾਂ, ਉਹ ਪੂਰਾ ਧਿਆਨ ਨਾਲ, ਮਤਲਬ ਹਰ ਇੱਕ ਚੀਜ਼ ਤੁਸੀਂ ਧਿਆਨ ਨਾਲ ਲਿਖਣੀ ਹੈਗੀ ਆ। ਔਰ ਮੈਂ ਖਾਸ ਕਰਕੇ ਇਸ ਚੀਜ਼ ਤੇ ਜ਼ੋਰ ਦੇਵਾਂਗਾ ਕਿ ਜਿਹੜਾ ਤੁਹਾਡਾ ਪ੍ਰਾਣ ਕਾਰਡ ਆ, ਪ੍ਰਾਨ ਕਾਰਡ ਬਾਰੇ ਹੁਣ ਕਈਆਂ ਨੂੰ ਜਾਣਕਾਰੀ ਹੋਊਗੀ, ਕਿਉਂਕਿ ਕਈ ਕਿਸੇ ਹੋਰ ਭਰਤੀ ਦੇ ਵਿੱਚੋਂ ਵੀ ਆਏ ਹੋਣੇ ਹਨਾ, ਕੋਈ ਪਹਿਲਾਂ ਜੌਬ ਕਰਦੇ ਹੋਣੇ ਆ, ਤੇ ਉਹਨਾਂ ਨੂੰ ਪ੍ਰਾਨ ਕਾਰਡ ਬਾਰੇ ਜਾਣਕਾਰੀ। ਜਿੱਦਾਂ ਆਪਣਾ ਪੈਨ ਕਾਰਡ ਹੁੰਦਾ ਨਾ, ਪਰਮਾਨੈਂਟ ਅਕਾਊਂਟ ਨੰਬਰ ਹਨਾ, ਪੈਨ ਕਾਰਡ, ਇਹ ਹੁੰਦਾ ਆਪਣਾ permanent retirement account number, PRAN, P R A N, ਠੀਕ ਆ। ਇਹ ਆਪਣਾ ਲੱਗਦਾ ਹੈਗਾ ਸੈਲਰੀ ਅਕਾਊਂਟ ਦੇ ਨਾਲ, ਜਿਹੜੀ ਕਿ ਆਪਣੀ ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੀ ਕਿ ਆਪਣੀ ਸੈਲਰੀ ਆਉਂਦੀ ਹੈਗੀ ਹੈ ਨਵੇਂ, ਮਤਲਬ ਕੈਂਡੀਡੇਟਸ ਦੀ ਆਉਂਦੀ, ਜਿਹੜੇ ਵੀ ਭਰਤੀ ਹੈਗੇ ਆ, ਉਹਨਾਂ ਤੇ ਐਨ ਪੀ ਐਸ ਲਾਗੂ ਹੁੰਦਾ। ਨਿਊ ਪੈਨਸ਼ਨ ਸਕੀਮ ਵੀ ਕਹਿ ਸਕਦੇ ਹਾਂ, ਨੈਸ਼ਨਲ ਪੈਨਸ਼ਨ ਸਕੀਮ ਵੀ ਕਹਿ ਸਕਦੇ, ਜੋ ਮਰਜ਼ੀ ਤੁਸੀਂ ਨਾਮ ਦੇ ਦਿਓ, ਠੀਕ ਹੈ, ਐਨ ਪੀ ਐਸ। ਤੇ ਉਹ ਆਪਣਾ ਪ੍ਰਾਨ ਕਾਰਡ ਬਣਦਾ ਹੈਗਾ। ਪ੍ਰਾਨ ਕਾਰਡ ਸਾਰਿਆਂ ਦੇ ਬਣੇ ਹੋਏ ਆ, ਠੀਕ ਆ। ਵੀ ਜੋ ਵੀ ਆਪਣੀ ਮਤਲਬ ਕਿ ਹੈਗੀ ਹੈ ਇਹ ਚੀਜ਼, ਇਹ ਆਪਣੇ ਅਕਾਊਂਟ ਦੇ ਨਾਲ ਲਿੰਕ ਹੋਣੀ ਆ। ਜਿੰਨਾ ਚਿਰ ਤੁਹਾਡਾ ਪ੍ਰਾਨ ਕਾਰਡ ਨਹੀਂ ਬਣਦਾ, ਪ੍ਰਾਨ ਕਾਰਡ ਤੁਹਾਡੇ ਅਕਾਊਂਟ ਦੇ ਨਾਲ ਲਿੰਕ ਨਹੀਂ ਹੁੰਦਾ, ਓਨਾ ਚਿਰ ਤੁਹਾਡੀ ਸੈਲਰੀ ਨਹੀਂ ਆਊਗੀ, ਠੀਕ ਆ। ਉਸ ਤੋਂ ਬਾਅਦ I H R M S, ਇਹ I D ਬਣਦੀ ਆਪਣੀ, ਜਿਹਦੇ ਆਪਣੀਆਂ ਸਾਰਾ ਬਾਇਓਡਾਟਾ ਹੁੰਦਾ, ਆਪਾਂ ਕਿਹੜੇ ਡਿਪਾਰਟਮੈਂਟ ਦੇ ਆ, ਠੀਕ ਆ, ਆਪਣੀਆਂ ਛੁੱਟੀਆਂ ਕਿੰਨੀਆਂ ਹੈਗੀਆਂ, ਆਪਾਂ ਆਪਣਾ ਕੀ ਰੈਂਕ ਹੈਗਾ, ਆਪਣਾ ਫੈਮਿਲੀ, ਜੋ ਮਤਲਬ ਸਭ ਕੁਝ ਉਹ ਆਈਡੀ ਦੇ ਵਿੱਚ ਹੁੰਦਾ। ਉਹ ਆਪਣੀ ਆਈਡੀ ਇੱਕ ਮੁਲਾਜ਼ਮ ਦੀ, EMPLOYEE ਦੀ ਬਣਦੀ ਆ, ਠੀਕ ਹੈ। ਇਹ ਹੁਣ ਡਿਪੈਂਡ ਕਰਦਾ ਵੀ ਕਿਹੜਾ ਮਤਲਬ ਕਿ ਫਾਰਮ ਕਿਹੜੀ ਬ੍ਰਾਂਚ ਦੇ ਵਿੱਚ ਦਿੱਤਾ ਹੋਇਆ ਹਨਾ। ਜਿੱਦਾਂ ਕਿ ਕਈ ਵਾਰੀ ਨਾ ਜਿਹੜੀ ਬ੍ਰਾਂਚ ਵਿਹਲੀ ਹੁੰਦੀ ਆ ਜਾਂ ਕਿਸੇ ਬ੍ਰਾਂਚ ਕੋਲੇ ਕੰਮ ਘੱਟ ਹੁੰਦਾ, ਤਾਂ ਉਹਨੂੰ ਇਹ ਦੇ ਦਿੱਤਾ ਜਾਂਦਾ ਵੀ ਆਹ ਕੰਮ ਤੁਸੀਂ ਸੰਭਾਲੋ। ਜਿੱਦਾਂ ਕਿ ਆਈਡੀ ਕਾਰਡ ਦਾ ਕਈ ਵਾਰੀ ਹੁਣ ਸਾਡੇ ਓਸੀ ਬ੍ਰਾਂਚ ਸੰਭਾਲਦੀ ਆ, ਔਰ ਕਈਆਂ ਦੇ ਪੀਸੀ ਬ੍ਰਾਂਚ ਹੁੰਦੀ ਆ, ਅੰਗਰੇਜ਼ੀ ਬ੍ਰਾਂਚ ਵਗੈਰਾ, ਮਤਲਬ ਆਪਣੀਆਂ ਅਲੱਗ-ਅਲੱਗ ਬ੍ਰਾਂਚਾਂ ਹੁੰਦੀਆਂ ਹਨਾ। ਤੇ ਜਿਹੜਾ ਕੰਮ ਹੈਗਾ ਉਹ ਕਿਸੇ ਵੀ ਬ੍ਰਾਂਚ ਨੂੰ ਦੇ ਦਿੱਤਾ ਜਾਂਦਾ ਵੀ ਆਹ ਕੰਮ ਤੁਸੀਂ ਸੰਭਾਲਣਾ ਹੈਗਾ, ਠੀਕ ਆ। ਹੁਣ ਅਲੱਗ-ਅਲੱਗ ਜ਼ਿਲ੍ਹਿਆਂ ਦਾ, ਜਿੱਦਾਂ ਮੈਂ ਹਰ ਵੀਡੀਓ 'ਚ ਇਹ ਗੱਲ ਕਹਿੰਦਾ ਵੀ ਅਲੱਗ-ਅਲੱਗ ਜ਼ਿਲ੍ਹਿਆਂ ਦਾ ਅਲੱਗ-ਅਲੱਗ ਸਿਸਟਮ ਹੁੰਦਾ। ਸੋ ਇਹ ਨਹੀਂ ਮੈਂ ਕਹਿ ਸਕਦਾ ਵੀ ਤੁਸੀਂ ਇਸੇ ਬ੍ਰਾਂਚ ਦੇ ਵਿੱਚ ਹੀ ਤੁਹਾਡੀ ਆਈਡੀ ਬਣੂਗੀ, ਇਸੇ ਬ੍ਰਾਂਚ ਦੇ ਵਿੱਚ ਹੀ ਤੁਹਾਡਾ ਪ੍ਰਾਨ ਕਾਰਡ ਬਣੂਗਾ। ਕਈ ਵਾਰੀ ਹੋ ਜਾਂਦਾ ਇਦਾਂ ਵੀ ਮਤਲਬ ਹੋ ਸਕਦਾ ਤੁਹਾਡੇ ਹੋਰ ਹੋਵੇ, ਸਾਡੇ ਮਤਲਬ ਕਿ ਕੋਈ ਹੋਰ ਬ੍ਰਾਂਚ ਬਣਾਉਂਦੀ ਹੋਵੇ, ਠੀਕ ਹੈ। ਵੀ ਜਿਹੜੀ ਬ੍ਰਾਂਚ ਨੂੰ ਇਹ ਕੰਮ ਸੌਂਪ ਦਿੱਤਾ ਵੀ ਉਹ ਬ੍ਰਾਂਚ ਨੇ ਕੰਮ ਕਰਨਾ ਹੀ ਕਰਨਾ ਉਹ, ਠੀਕ ਹੈ। ਇਸ ਕਰਕੇ ਜਿਹੜਾ ਤੁਸੀਂ ਆਪਣੇ ਇਹ ਕੰਮ ਆ ਨਾ, ਉਹ ਜਲਦੀ ਤੋਂ ਜਲਦੀ ਕਰਵਾ ਲਓ। ਖਾਸ ਕਰਕੇ ਆਪਣਾ ਜਿਹੜਾ ਅਕਾਊਂਟ ਹੋ ਗਿਆ, ਠੀਕ ਹੈ, ਖੁੱਲ ਗਿਆ ਹੋਊਗਾ ਸਾਰਾ, ਫਿਰ ਆਈਡੀ ਕਾਰਡ ਹੋਊਗੀ ਤੇ ਫਿਰ ਆਪਣੀ I H R M S the I D ਹੋਊਗੀ, ਠੀਕ ਹੈ, ਫਿਰ ਆਪਣਾ ਪ੍ਰਾਨ ਕਾਰਡ। ਇਹ ਚੀਜ਼ਾਂ ਮਤਲਬ ਮੇਨ ਹੈਗੀਆਂ ਤੁਹਾਡੀਆਂ। ਇਹ ਪੂਰੇ ਧਿਆਨ ਦੇ ਨਾਲ ਇੱਕ ਇੱਕ ਚੀਜ਼ ਤੁਹਾਡੀ ਸਹੀ ਹੋਣੀ ਚਾਹੀਦੀ ਆ, ਤਾਂ ਕਿ ਤੁਹਾਨੂੰ ਇਨ ਫਿਊਚਰ ਕੋਈ ਦਿੱਕਤ ਨਾ ਆਵੇ। ਇਹ ਚੀਜ਼ ਆਪਣੀ ਰਹਿੰਦੀ ਸਰਵਿਸ ਤੱਕ ਰਹਿਣੀ ਆ। ਤੁਸੀਂ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਵੀ ਜਾਂਦੇ ਹੋ ਤਾਂ ਪ੍ਰਾਨ ਕਾਰਡ ਆਪਣਾ ਇਹੀ ਚੱਲੂਗਾ, ਪ੍ਰਾਨ ਨੰਬਰ ਆਪਣਾ ਇਹੀ ਚੱਲੂਗਾ, ਠੀਕ ਆ। ਇਸ ਕਰਕੇ ਇਸ ਚੀਜ਼ ਤੇ ਪੂਰਾ ਖਾਸ ਧਿਆਨ ਦੇਣਾ ਗਾ। ਤੇ ਮਤਲਬ ਕਿ ਇਹ ਆਪਣਾ ਚੇਂਜ, ਜਿੱਦਾਂ ਆਪਣਾ ਪੈਨ ਕਾਰਡ ਨਹੀਂ ਨਾ ਚੇਂਜ ਹੁੰਦਾਗਾ, ਤੇ ਇਹ ਪ੍ਰਾਨ ਕਾਰਡ ਵੀ ਆਪਣਾ ਚੇਂਜ ਨਹੀਂ ਹੋਊਗਾ। ਇਸ ਕਰਕੇ ਵੀ ਤੁਹਾਨੂੰ ਬੇਨਤੀ ਆ, ਕਿਉਂਕਿ ਤੁਸੀਂ ਤੁਹਾਨੂੰ ਪਤਾ ਨਹੀਂਗਾ ਵੀ ਪ੍ਰਾਨ ਕਾਰਡ 'ਚ ਮਤਲਬ ਉਹਦੀ ਵੈਲਿਊ ਕੀ ਆ, ਤਾਂ ਇਹ ਪੂਰਾ ਉਹਦਾ ਸਹੀ ਬਣਾਉਣਾ ਹੈਗਾ। ਉਹਦੇ ਵਿੱਚ ਆਪਣੇ ਨੋਮੀਨੀ ਵਗੈਰਾ ਮਤਲਬ ਹੁੰਦੇ ਆ, ਦਿੱਤੇ ਜਾਂਦੇ ਆ, ਮਤਲਬ ਵੀ ਆਪਣਾ ਨੋਮੀਨੀ ਕੌਣ ਹੋਊਗਾ। ਵੀ ਜਿੱਦਾਂ ਕਿ ਕਈ ਵਾਰੀ ਰੱਬ ਨਾ ਕਰੇ, ਕਈ ਵਾਰੀ ਔਨ ਡਿਊਟੀ ਆਪਣੀ ਡੈਥ ਹੋ ਜਾਂਦੀ ਹੈ ਨਾ, ਤਾਂ ਆਪਣੇ ਬਾਅਦ ਦੇ ਵਿੱਚ ਜਿਹੜਾ ਵਾਰਿਸ ਆ ਉਹ ਆਪਣੇ ਪੈਸੇ ਜਾਂ ਉਹ ਜੋ ਵੀ ਹੈਗਾ ਵੀ ਉਹਦਾ ਜਿਹੜਾ ਉਹ ਵਾਰਿਸ ਕੌਣ ਹੋਊਗਾ। ਉਹ ਚੀਜ਼ਾਂ ਆਪਣੀਆਂ ਧਿਆਨ ਨਾਲ ਭਰਨੀਆਂ, ਆਪਣੀ ਫੈਮਿਲੀ ਦੇ ਜੋ ਮੈਂਬਰਸ ਹੈਗੇ, ਜੋ ਵੀ ਮਤਲਬ ਜੋ ਤੁਹਾਨੂੰ ਕੰਮ ਦਿੱਤਾ ਜਾਂਦਾ। ਹੁਣ ਮੈਂ ਇਹ ਨਹੀਂ ਕਹਿ ਸਕਦਾ ਵੀ ਕਈ ਵਾਰੀ ਚੇਂਜਸ ਹੁੰਦੀਆਂ ਰਹਿੰਦੀਆਂ, ਹੁਣ ਮਹਿਕਮੇ ਦੇ ਵਿੱਚ ਹਰ ਇੱਕ ਚੀਜ਼ ਦੇ ਵਿੱਚ ਚੇਂਜਸ ਹੁੰਦੀ ਰਹਿੰਦੀ ਆ, ਵੀ ਜੋ ਵੀ ਤੁਹਾਨੂੰ ਆਪਣਾ ਹੈਗਾ ਕੋਈ ਕੰਮ ਮਿਲਦਾ ਹੈਗਾ, ਉਹਦੇ ਵਿੱਚ ਤੁਹਾਨੂੰ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ, ਉਹ ਧਿਆਨ ਨਾਲ ਰੀਡ ਕਰੋ। ਉਹ ਤੁਹਾਨੂੰ ਦੱਸਿਆ ਜਾਂਦਾ ਵੀ ਆਹ ਚੀਜ਼ ਫਿਲ ਕਰੋ, ਆਹ ਚੀਜ਼ ਆਫਿਸ ਵਰਕ ਲਈ ਆ, ਇਹ ਛੱਡ ਦਿਓ, ਠੀਕ ਹੈ, ਇਹ ਫਲਾਨੇ ਆਫਿਸ ਦੇ ਵਿੱਚ ਜਮ੍ਹਾਂ ਕਰਨੀ ਆ, ਇਹ ਫਲਾਨੇ ਆਫਿਸ ਦੇ ਵਿੱਚ ਜਮ੍ਹਾਂ ਕਰਨੀ ਆ। ਉਹ ਚੀਜ਼ ਆਪਣੇ ਧਿਆਨ ਨਾਲ ਐਸਐਸਪੀ ਦਫ਼ਤਰ ਦੀਆਂ ਬ੍ਰਾਂਚਾਂ, ਜਿੱਦਾਂ ਮੈਂ ਕਹਿਤਾ ਹੈਗਾ, ਆਪਣੇ ਸੀਪੀ ਦਫ਼ਤਰ ਹੋਗਾ ਜਿੱਦਾਂ, ਤੁਸੀਂ ਸਮਝ ਸਕਦੇ ਹੋ ਆਪਣੇ ਤਿੰਨ ਸੀਪੀ ਦਫ਼ਤਰ ਆ, ਠੀਕ ਹੈ, ਤੇ ਬਾਕੀ ਸਾਰੇ ਐਸਐਸਪੀ ਬੈਠਦੇ ਨੇ, ਤੇ ਉਹ ਆਪਣੇ ਕੰਮ ਖੁਦ ਹੱਥੀਂ ਕਰਵਾ ਲਿਓ ਆਪ। ਕਈ ਵਾਰੀ ਇਹ ਕੰਮ ਨਾ ਪਲਾਟੂਨਸ ਦੇ ਪ੍ਰਫੈਕਟ ਨੂੰ ਦੇ ਦਿੱਤਾ ਜਾਂਦਾ, ਜਿੱਦਾਂ ਕਿ ਅਸੀਂ ਪ੍ਰਫੈਕਟ ਹੁੰਦੇ ਸੀ ਜਦੋਂ, ਠੀਕ ਹੈ, ਤੇ ਅਸੀਂ ਮੋਸਟਲੀ ਮਤਲਬ ਜਿਵੇਂ ਕਹਿ ਸਕਦੇ ਸਾਰੀਆਂ ਪਲਾਟੂਨਸ ਦਾ ਕੰਮ ਜਿਹੜਾ ਆਪਣਾ ਆਪਣਾ ਪਰਫੈਕਟ ਉਹ ਸੰਭਾਲਦੇ ਸੀਗੇ। ਤੁਹਾਡੇ ਵੀ ਪਰਫੈਕਟ ਬਣਾਤੇ ਹੋਣੇ ਆ, ਠੀਕ ਹੈ, ਵੀ ਉਹਨਾਂ ਨੂੰ ਜਿਹੜਾ ਕਹਿ ਦਿੱਤਾ ਜਾਂਦਾ ਵੀ ਜਾਂ ਜਿੱਦਾਂ ਕੋਈ ਸਮਾਨ ਲਿਆਉਣਾ ਹੁੰਦਾ, ਤੁਸੀਂ ਆ ਪੈਸੇ ਇਕੱਠੇ ਕਰੋ ਜੀ ਤੇ ਸਾਰਿਆਂ ਨੂੰ ਸਮਾਨ ਲਿਆ ਕੇ ਦਿਓ ਤੇ ਉਹਨਾਂ ਨੂੰ ਡਿਸਟ੍ਰੀਬਿਊਟ ਕਰ ਦਿਓ, ਤੇ ਠੀਕ ਹੈ, ਇੱਕ ਪਰਫੈਕਟ ਉਹਦੀ ਲਿਸਟ ਬਣਾਊਗਾ ਜੀ, ਹਨਾ, ਜੋ ਵੀ ਹੈਗਾ। ਜਿੱਦਾਂ ਆਈਡੀ ਕਾਰਡ ਦਾ ਕੰਮ ਅਸੀਂ ਕੀਤਾ ਸੀਗਾ, ਫਿਰ ਅਸੀਂ ਜਿੱਦਾਂ ਕਹਿ ਸਕਦੇ ਹਾਂ ਆਪਣਾ ਪ੍ਰਾਨ ਕਾਰਡ ਬਣਾਏ ਸੀਗੇ, ਵੀ ਅਲੱਗ-ਅਲੱਗ ਆਪਣੀ ਆਪਣੀ ਪਲਾਟੂਨ ਦਾ ਕੰਮ ਆ ਜਿਹੜਾ ਉਹ ਇੱਕ ਪਰਫੈਕਟ ਸੰਭਾਲਦਾ ਹੈਗਾ, ਠੀਕ ਹੈ। ਤੇ ਉਸ ਤੋਂ ਬਾਅਦ ਮਤਲਬ ਕਿ ਜੋ ਵੀ ਉਹਦੇ ਕਰੈਕਸ਼ਨਾਂ ਹੁੰਦੀਆਂ ਪੂਰੇ ਧਿਆਨ ਨਾਲ, ਮਤਲਬ ਮੈਂ ਉਹੀ ਵਾਰੀ-ਵਾਰੀ ਗੱਲ ਇਹ ਚੀਜ਼ ਕਿਉਂ ਕਹਿ ਰਿਹਾ ਵੀ ਇਹ ਚੀਜ਼ ਤੁਹਾਡੀਆਂ ਪਰਮਾਨੈਂਟ ਆ, ਇਹਨੂੰ ਮਤਲਬ ਪੂਰੀ ਗੌਰ ਨਾਲ ਇਹ ਚੀਜ਼ਾਂ ਕਰਨੀਆਂ ਵੀ ਜੇ ਤੁਹਾਨੂੰ ਲੱਗਦੀ ਹੈ ਨਾ ਮਿਸਟੇਕ ਵੀ ਸਾਡੀ ਮਤਲਬ ਆਫਿਸ ਵੱਲੋਂ ਮਿਸਟੇਕ ਹੋ ਗਈ, ਫਿਰ ਵੀ ਉਹਨੂੰ ਜਾ ਕੇ ਦੱਸਣਾ, ਉਹਨਾਂ ਨੂੰ ਜਾ ਕੇ ਦੱਸੋ ਵੀ ਸਰ ਮੈਡਮ ਜੋ ਵੀ ਹੈਗੇ ਆ ਵੀ ਸਾਡੇ ਆਹ ਮਿਸਟੇਕ ਹੋ ਗਈ ਆ, ਪਲੀਜ਼ ਇਹਨੂੰ ਮਤਲਬ ਕਿ ਕਰੈਕਟ ਕਰ ਦਿਓ, ਹਨਾ, ਤੇ ਉਹ ਕਰ ਦੇਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਟ ਜੇ ਇੱਕ ਵਾਰੀ ਤੁਸੀਂ ਉਹ ਮਤਲਬ ਕਿ ਚੜ੍ਹ ਗਿਆ, ਠੀਕ ਹੈ, ਜਦੋਂ ਤੁਸੀਂ ਪ੍ਰਾਪਤ ਕਰਨਾ ਉਦੋਂ ਨਾਲ ਦੀ ਨਾਲ ਹੀ ਦੱਸ ਦੇਣਾ ਚੈੱਕ ਕਰੋ, ਉਹ ਤੁਹਾਨੂੰ ਕਹਿਣਗੇ ਚੈੱਕ ਕਰੋ ਆਪਣਾ, ਠੀਕ ਹੈ, ਵੀ ਤੁਹਾਡਾ ਸਾਰਾ ਕੁਝ ਸਹੀ ਹੈ, ਜਾਂ ਤੁਹਾਨੂੰ ਸਾਹਮਣੇ ਬਿਠਾ ਲੈਣਗੇ ਕੰਪਿਊਟਰ ਤੇ ਜੋ ਵੀ ਤੁਹਾਡਾ ਕਰਦੇ ਆ, ਠੀਕ ਹੈ। ਹਰ ਇੱਕ ਚੀਜ਼ ਪ੍ਰੋਪਰ ਮਤਲਬ ਕਰੈਕਟ ਹੋਣੀ ਚਾਹੀਦੀ ਆ। ਮੈਂ ਵਾਰੀ-ਵਾਰੀ ਮੈਂ ਪਤਾ ਨਹੀਂ ਕਿੰਨੇ ਕੁ ਵਾਰੀ ਕਹਿ ਚੁੱਕਿਆ ਤੇ ਕਿੰਨੇ ਕੁ ਵਾਰੀ ਕਹਿ ਦੇਣਾ ਅੱਗੇ ਵੀ ਹਰ ਇੱਕ ਚੀਜ਼ ਨੂੰ ਨਾ ਮਤਲਬ ਪ੍ਰੋਪਰ ਦੇਖ ਕੇ ਆਪਦੀ ਅੱਖਾਂ ਥਾਣੀ ਕੱਢ ਕੇ ਵੀ ਯਾਰ ਹਾਂ ਵੀ ਹੁਣ ਮੈਂ ਸੈਟੀਸਫਾਈਡ ਹਾਂ, ਮੇਰਾ ਸਾਰਾ ਕੁਝ ਸਹੀ ਆ ਤੇ ਮੇਰਾ ਪ੍ਰਿੰਟ ਹੋ ਕੇ ਵੀ ਜੋ ਮੇਰਾ ਆਇਆ ਹੈਗਾ ਬਾਇਓਡਾਟਾ ਉਹ ਸਹੀ ਆਇਆ ਹੈਗਾ। ਤੇ ਇਹਨਾਂ ਚੀਜ਼ਾਂ ਤੇ ਥੋੜ੍ਹਾ ਜਿਹਾ ਖਾਸ ਕਰਕੇ ਧਿਆਨ ਦਿਓ ਤੇ ਉਹ ਕੰਮ ਆਪਣਾ ਜਲਦੀ ਤੋਂ ਜਲਦੀ ਕਰਵਾ ਲਓ ਆਪਣਾ ਪ੍ਰਾਨ ਨੰਬਰ ਵਾਲਾ, ਕਿਉਂਕਿ ਪ੍ਰਾਨ ਕਾਰਡ ਜਿੰਨਾ ਚਿਰ ਤੁਹਾਡਾ ਪ੍ਰਾਨ ਨੰਬਰ ਨਹੀਂ ਨਾ ਆਉਂਦਾ ਗਾ, ਪ੍ਰਾਨ ਕਾਰਡ ਦਾ ਚਲੋ ਥੋੜ੍ਹਾ ਲੇਟ ਆਊਗਾ, ਪਰ ਉਸ ਤੋਂ ਪਹਿਲਾਂ ਪ੍ਰਾਨ ਨੰਬਰ ਆ ਜਾਂਦਾ, ਜਿੱਦਾਂ ਕਿ ਆਪਾਂ ਕਹਿ ਦਈਏ ਨਾ ਰਸੀਦ ਟਾਈਪ, ਹਨਾ, ਰਸੀਦ ਦੇ ਉੱਪਰ ਆਪਣਾ ਜਿਵੇਂ ਲਿਖਿਆ ਹੁੰਦਾ ਵੀ ਆਹ ਆਹ ਤੁਹਾਡਾ ਜਿਹੜਾ ਹੈਗਾ ਸੀਰੀਅਲ ਨੰਬਰ ਆ ਜਾਂ ਵਟਐਵਰ ਕੁਛ ਵੀ ਹੈ, ਜਾਂ ਆਪਣਾ ਪੈਨ ਕਾਰਡ ਬਣਦਾ, ਹਨਾ, ਪੈਨ ਕਾਰਡ ਤੋਂ ਪਹਿਲਾਂ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਆਪਣਾ ਪੈਨ ਨੰਬਰ ਕਿੰਨਾ। ਤਾਂ ਤੁਹਾਡਾ ਜਿਹੜਾ ਪ੍ਰਾਨ ਕਾਰਡ ਆ, ਸਾਨੂੰ ਵੀ ਕਰੀਬ ਡੇਢ ਕੁ ਸਾਲ ਬਾਅਦ ਮਤਲਬ ਕਿ ਪ੍ਰਾਨ ਕਾਰਡ ਮਿਲੇ ਸੀਗੇ, ਸਾਲ ਡੇਢ ਸਾਲ ਬਾਅਦ ਮਿਲੇ ਸੀ ਸਾਡੀ ਜੁਆਇਨਿੰਗ ਤੋਂ ਬਾਅਦ। ਉਹ ਮੇਰੇ ਕੋਲ ਹੁਣ ਇਸ ਸਮੇਂ ਹੈ ਨਹੀਂਗਾ, ਮੈਂ ਤੁਹਾਨੂੰ ਸ਼ੋਅ ਕਰ ਦੂੰਗਾ। ਮੇਰੇ ਕੋਲ ਜਿੱਦਾਂ ਆਪਣਾ ਏਟੀਐਮ ਕਾਰਡ ਹੁੰਦਾ, ਆਪਣਾ ਪੈਨ ਕਾਰਡ ਹੁੰਦਾ, ਇਦਾਂ ਹੀ ਉਹ ਮਤਲਬ ਕਿ ਹੁੰਦਾ ਪੀਵੀਸੀ ਕਾਰਡ ਹੁੰਦਾ, ਠੀਕ ਆ, ਤੇ ਉਹ 'ਤੇ ਆਪਣਾ ਜਿਹੜਾ ਉਹ ਪ੍ਰਾਨ ਨੰਬਰ ਲਿਖਿਆ ਹੁੰਦਾ।
ਆਪਣੀ ਬਕਾਇਦਾ ਫੋਟੋ ਵਗੈਰਾ, ਸਾਈਨ ਵਗੈਰਾ ਸਭ ਕੁਝ ਹੁੰਦਾ ਉੱਤੇ, ਕਿਊ ਆਰ ਵਗੈਰਾ ਜੋ ਵੀ ਹੁੰਦਾ ਹੈਗਾ। ਤੇ ਉਹ ਚੀਜ਼ਾਂ ਮਤਲਬ ਕਿ ਆਪਦਾ ਧਿਆਨ ਨਾਲ ਕਰਵਾ ਲਿਓ ਤੇ ਇਹ ਕੰਮ ਛੇਤੀ ਤੋਂ ਛੇਤੀ ਕਰਵਾ ਲਿਓ, ਕਿਉਂਕਿ ਜਦੋਂ ਤੁਸੀਂ ਚੱਲ ਗਏ ਆਪਣੇ ਟ੍ਰੇਨਿੰਗ ਚੱਲ ਗਏ ਸਪੋਜ਼ ਕਰੋ ਹਨਾ, ਤੇ ਫਿਰ ਟ੍ਰੇਨਿੰਗ 'ਚ ਤੁਹਾਡੀ ਤਨਖਾਹ ਨਹੀਂ ਆਉਣੀ, ਤੁਸੀਂ ਔਖੇ ਹੋਣਾ। ਬਾਕੀ ਜਿਨ੍ਹਾਂ ਦੀ ਸਬਮਿਟ ਹੋਈ ਹੋਈ ਉਹਨਾਂ ਦੀ ਸਾਰਾ ਕੁਝ ਮਤਲਬ ਕਿ ਆਈ ਜਾਣੇ। ਸਾਡੇ ਵੀ ਇਹੀ ਦਿੱਕਤ ਹੋਈ ਸੀਗੀ ਤੇ ਸਾਡੀ ਕਾਫੀਆਂ ਦੀ ਮਤਲਬ ਕਾਫੀ ਜ਼ਿਲ੍ਹਿਆਂ ਦੀ ਮਤਲਬ ਪੇ ਆ ਗਈ ਸੀਗੀ ਹਨਾ, ਕਾਫੀ ਮੁੰਡਿਆਂ ਦੀ, ਤੇ ਕਈਆਂ ਦੀ ਆਈ ਨਹੀਂ। ਫਿਰ ਉਹਨਾਂ ਨੇ ਪਤਾ ਕੀਤਾ ਵੀ ਦੱਸੋ ਜੀ ਮਤਲਬ ਕਿ ਇਹਨਾਂ ਮੁੰਡਿਆਂ ਦੀ ਕਿਉਂ ਨਹੀਂ ਆਈ, ਮਤਲਬ ਲਿਸਟ ਬਣਾਈ ਗਈ ਸਾਰੇ ਬੈਚ ਦੀ ਵੀ ਕਿਹੜੇ ਕਿਹੜੇ ਮੁੰਡਿਆਂ ਦੀ ਨਹੀਂ ਆਈ, ਕਿਹੜਾ ਜ਼ਿਲ੍ਹਾ, ਕਿਹੜਾ ਨੰਬਰ ਆ ਜੀ, ਜੋ ਵੀ ਹੈਗਾ। ਫਿਰ ਉਹਨਾਂ ਦੇ ਰਿਲੇਟਡ ਡਿਸਟ੍ਰਿਕਟ ਦੇ ਵਿੱਚ ਪੁੱਛਿਆ ਗਿਆ ਵੀ ਇਹਨਾਂ ਦੀ ਕਿਉਂ ਨਹੀਂ ਆਈ ਪੇ, ਤਾਂ ਫਿਰ ਉਹਨਾਂ ਨੇ ਦੱਸਿਆ ਕਿ ਵੀ ਇਹਨਾਂ ਦੇ ਪ੍ਰਾਨ ਨੰਬਰ ਨਹੀਂ ਬਣੇ ਜਾਂ ਇਹਨਾਂ ਦੇ ਪ੍ਰਾਨ ਜਿਹੜੇ ਫਾਰਮ ਫਿਲ ਕੀਤੇ ਸੀ ਉਹ ਰਿਜੈਕਟ ਕਰ ਦਿੱਤੇ ਗਏ, ਵੀ ਇਹਨਾਂ ਨੇ ਪਤਾ ਨਹੀਂ ਕੀਤਾ। ਮਤਲਬ ਤੁਸੀਂ ਪੈਰਵਾਈ ਖੁਦ ਕਰਨੀ ਆ ਆਪਣੇ, ਜਿਵੇਂ ਕਹਿੰਦੇ ਨਾ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ, ਤਾਂ ਤੁਸੀਂ ਆਪਣੇ ਸਮਾਨ ਮਤਲਬ ਆਪਣੇ ਡਾਕੂਮੈਂਟਸ ਦੇ ਆਪ ਜ਼ਿੰਮੇਵਾਰ ਆ, ਠੀਕ ਆ। ਹੁਣ ਤੁਸੀਂ ਭਰਤੀ ਹੋ ਗਏ, ਤੁਸੀਂ ਸਿਆਣੇ, ਤੁਸੀਂ ਸਾਰੇ ਸਮਝਦਾਰ ਆ, ਮੈਨੂੰ ਇੰਨਾ ਜ਼ਿਆਦਾ ਮਤਲਬ ਤੁਹਾਡੇ ਤੇ ਮੱਥਾ ਖਪਾਈ ਕਰਨ ਦੀ ਲੋੜ ਨਹੀਂ, ਪਰ ਮੈਂ ਵਾਰੀ-ਵਾਰੀ ਤਾਂ ਕਹਿੰਦਾ ਵੀ ਤਾਂ ਕਿ ਤੁਸੀਂ ਟ੍ਰੇਨਿੰਗ ਵੀ ਡਿਸਟਰਬ ਨਾ ਹੋ। ਤੁਹਾਡੀ ਟ੍ਰੇਨਿੰਗ ਸ਼ੁਰੂ ਹੋ ਗਈ, ਤੁਸੀਂ ਆਪਣੀ ਟ੍ਰੇਨਿੰਗ ਕਰੋਗੇ, ਜਦੋਂ ਤੁਸੀਂ ਆਪਣੇ ਬਾਅਦ ਵਿੱਚ ਫਾਰਮ ਆਪਣੇ ਭਰ ਭਰ ਕੇ ਇੱਥੇ ਜਮ੍ਹਾਂ ਕਰਾਉਂਦੇ ਫਿਰੋਗੇ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ, ਤੇ ਟ੍ਰੇਨਿੰਗ ਦੇ ਵਿੱਚ ਛੁੱਟੀ ਬਹੁਤ ਘੱਟ ਮਿਲਦੀ ਆ, ਠੀਕ ਆ। ਤੁਹਾਨੂੰ ਐਗਜ਼ਾਮ ਲਈ ਛੁੱਟੀ ਮਿਲ ਸਕਦੀ ਆ, ਪਰਮਿਸ਼ਨ ਜਾਓਗੇ ਤੁਸੀਂ, ਬਟ ਉਸ ਤੋਂ ਬਾਅਦ ਜੇ ਤੁਸੀਂ ਹੋਰ ਕੋਈ ਛੁੱਟੀਆਂ ਲੈਂਦੇ ਆ ਫਿਰ ਤੁਹਾਡੀਆਂ ਪਰਮਿਸ਼ਨਾਂ ਕੱਟੀਆਂ ਜਾਣਗੀਆਂ, ਤੁਹਾਡੀਆਂ ਛੁੱਟੀਆਂ ਨਾਰਮਲ ਲੈਂਦੇ, ਮਤਲਬ ਉਹ ਸਾਰਾ ਬਾਇਓਡਾਟਾ ਬਣਦਾ ਵੀ ਤੁਸੀਂ ਕਿੰਨੀਆਂ ਛੁੱਟੀਆਂ ਕੱਟ ਲਈਆਂ ਹੁਣ ਤੱਕ। ਸੋ ਇਸ ਕਰਕੇ ਆਪਣੀ ਛੁੱਟੀਆਂ ਖਰਾਬ ਨਾ ਕਰਿਓ, ਹੁਣੇ ਤੋਂ ਆਪਣਾ ਕੰਮ ਭੱਜ ਨੱਸ ਕੇ ਕਰਵਾ ਲਓ। ਆਪਣੇ ਉਸਤਾਦ ਜੀ ਨੂੰ ਕਹੋ ਮੇਰਾ ਸਰ ਕੰਮ ਕਰਨ ਵਾਲਾ ਮਤਲਬ ਮੇਰਾ ਕਰਵਾ ਦਿਓ, ਜਾਂ ਕਹਿ ਕੇ ਕਰਵਾ ਦਿਓ, ਫੋਨ ਕਰ ਦਿਓ ਜੋ ਵੀ, ਜਾਂ ਅਸੀਂ ਆਪਣੇ ਆਪ ਕਰਵਾ ਲਈਏ, ਠੀਕ ਆ। ਤਾਂ ਤੁਸੀਂ ਇਹ ਚੀਜ਼ਾਂ ਦਾ ਥੋੜ੍ਹਾ ਜਿਹਾ ਖਾਸ ਕਰਕੇ ਧਿਆਨ ਦੇਣਾ ਹੈਗਾ, ਤੇ ਜ਼ਰੂਰੀ ਨਹੀਂਗਾ ਮਤਲਬ ਕਿ ਵੀ ਇਹ ਚੀਜ਼ਾਂ ਆਪਾਂ ਬਾਅਦ ਦੇ ਵਿੱਚ ਕਹਿ ਦਈਏ ਬਾਅਦ ਚ ਕਰ ਲਾਂਗੇ, ਤੇ ਇਸ ਚੀਜ਼ ਨੂੰ ਥੋੜ੍ਹਾ ਧਿਆਨ ਨਾਲ ਮਤਲਬ ਕਿ ਵਾਚਣ ਦੀ ਲੋੜ ਆ। ਤੇ ਬਾਕੀ ਤੁਸੀਂ ਸਪੋਰਟ ਕਰਦੇ ਰਹੋ ਇੱਦਾਂ ਹੀ, ਠੀਕ ਆ। ਤੁਹਾਨੂੰ ਹੋਰ ਵੀ ਜੋ ਡਾਊਟਸ ਹੈਗੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਛੱਡ ਦਿਆ ਕਰੋ, ਠੀਕ ਆ। WhatsApp ਤੇ ਜੋ ਵੀ ਤੁਸੀਂ ਮੈਨੂੰ ਕਈ ਮੁੰਡੇ ਕੁੜੀਆਂ ਮੈਸੇਜ ਕਰਦੇ ਰਹਿੰਦੇ ਆ, ਠੀਕ ਆ, ਵਧੀਆ ਗੱਲ ਆ। ਤੁਸੀਂ ਮਤਲਬ ਤੁਹਾਡੇ ਕੁਐਸਚਨ ਹੁੰਦੇ, ਮੈਂ ਜਿੱਥੋਂ ਤੱਕ ਮੇਰਾ ਹੁੰਦਾ ਹਨਾ ਆਪਣਾ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਹਨਾਂ ਦਾ ਰਿਪਲਾਈ ਕਰਾਂ, ਪਰ ਕਈ ਵਾਰੀ ਡਿਊਟੀ ਔਨ ਡਿਊਟੀ ਹੋਈਦਾ ਹਨਾ, ਨਹੀਂ ਟਾਈਮ ਲੱਗਦਾ, ਤਾਂ ਮੈਂ ਉਸ ਲਈ ਖਿਮਾ ਦਾ ਜਾਚਕ ਹਾਂ। ਤੇ ਬਸ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਹੋਰ ਵੀ ਤੁਹਾਡੇ ਜੋ ਕੋਈ ਡਾਊਟ ਹੈਗੇ ਆ ਤੇ ਮੈਨੂੰ ਦੱਸਦੇ ਰਿਹਾ ਕਰੋ, ਆਪਾਂ ਉਹ ਤੁਹਾਡੇ ਡਾਊਟ ਕਲੀਅਰ ਕਰਾਂਗੇ ਤੇ ਤੁਹਾਡੀ ਪੂਰੀ ਪੂਰੀ ਹੈਲਪ ਕਰਾਂਗੇ। ਤੇ ਨੌਲੇਜ ਚੰਗੀ ਲੱਗਦੀ ਹੁੰਦੀ ਤਾਂ ਸਪੋਰਟ ਕਰ ਦਿਆ ਕਰੋ, ਠੀਕ ਆ। ਤੇ ਚੈਨਲ ਸਬਸਕ੍ਰਾਈਬ, ਲਾਈਕ ਜੋ ਵੀ ਮਤਲਬ ਜੋ ਵੀ ਹੁੰਦਾ ਕਰ ਦਿਆ ਕਰੋ ਬਸ, ਠੀਕ ਆ। ਤੇ ਜਰੂਰ ਮਤਲਬ ਕਿ ਜਦੋਂ ਕਿਤੇ ਮਿਲਦੇ ਆ ਹਨਾ, ਦੇਖਦੇ ਹੋ, ਕਿਉਂਕਿ ਹੁਣ ਮੋਸਟਲੀ ਤੁਸੀਂ ਤਾਂ ਮੈਨੂੰ ਸਾਰਿਆਂ ਨੇ ਦੇਖਿਆ ਹੈਗਾ, ਠੀਕ ਹੈ, ਬਟ ਹੁਣ ਮੈਂ ਤੁਹਾਨੂੰ ਬਾਈ ਫੇਸ ਨਹੀਂ ਦੇਖਿਆ, ਕਿਉਂਕਿ ਤੁਸੀਂ ਉਹ ਕਮੈਂਟ ਕਰਦੇ ਆ, ਉਹ ਤੋਂ ਤੁਹਾਡੀ ਕਈ ਵਾਰ ਡੀਪੀ ਨਹੀਂ ਲੱਗੀ ਹੁੰਦੀ, ਤਾਂ ਜਰੂਰ ਬੁਲਾਇਆ ਕਰੋ, ਠੀਕ ਹੈ, ਤਾਂ ਕਿ ਮੈਨੂੰ ਵੀ ਖੁਸ਼ੀ ਹੋਵੇ ਕਿ ਠੀਕ ਹੈ ਮਤਲਬ ਕਿ ਵੀ ਮੇਰੀ ਦਿੱਤੀ ਹੋਈ ਨੌਲੇਜ ਨਾਲ ਤੁਹਾਨੂੰ ਕੋਈ ਮਤਲਬ ਕਿ ਫਾਇਦਾ ਹੋਇਆ, ਠੀਕ ਆ। ਤੇ ਮੈਨੂੰ ਆਪਣੇ ਜਰੂਰ ਆਪਣੇ ਮਿਲ ਕੇ ਦੱਸਿਆ ਕਰੋ ਇਹ ਚੀਜ਼ ਵੀ, ਚਲੋ ਕਮੈਂਟਾਂ ਦੇ ਵਿੱਚ ਤੁਸੀਂ ਦੱਸਦੇ ਆ, ਤੇ ਰਾਹ ਰਸਤੇ ਜਾਂਦੇ ਕਿਤੇ ਹਨਾ ਜਦੋਂ ਮਿਲਦੇ ਆ ਜਰੂਰ ਬੁਲਾ ਕੇ ਦੱਸਿਆ ਕਰੋ ਵੀ ਸਰ ਜੋ ਵੀ ਹੈ ਵੀ ਸਾਨੂੰ ਨੌਲੇਜ ਮਿਲੀ ਆ, ਤਾਂ ਖੁਸ਼ੀ ਬੜੀ ਹੁੰਦੀ ਆ ਇਸ ਮਤਲਬ ਉਸ ਚੀਜ਼ ਦੀ ਵੀ ਚਲੋ ਠੀਕ ਆ ਜੀ, ਵੀ ਜਿੰਨੀ ਕੁ ਨੌਲੇਜ ਅਸੀਂ ਰੱਖਦੇ ਆ ਤੇ ਉਸ ਚੀਜ਼ ਨਾਲ ਤੁਹਾਨੂੰ ਕੋਈ ਬੈਨੀਫਿਟ ਹੋ ਰਿਹਾ। ਤੇ ਮਿਲਦੇ ਆ ਫਿਰ ਕਿਸੇ ਹੋਰ ਟੌਪਿਕ ਤੇ ਹੋਰ ਕਿਸੇ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ।